ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ, ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਹੀ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ। ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ ਜੀ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਕੋਲ ਘਰੇ ਖੁਸ਼ੀ ਦਾ ਮੌਕਾ ਹੈ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾਂ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ, ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹਾਂ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆਹ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ, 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 ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜੱਫੀਆਂ। ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ, ਵਾਹ, ਵਾਹ। ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ? ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ। ਵੀ ਕਮਾਲ ਹੈ, ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨਹੀਂ ਉਹਨੂੰ ਵਿਆਹ 'ਚ, ਵੀ ਨਹੀਂ ਯਾਰ, ਫਿਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ, ਤੇ ਸਾਨੂੰ ਥੱਲੇ ਲਈ ਲਈ, ਫਿਰ ਤੇ ਸਾਨੂੰ ਬਿਠਾ ਲਓ ਤਾਂ ਫਿਰ। ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਬੋਲੂੰ। ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ। ਮਹਾਤਮਾ ਗਾਂਧੀ ਜੀ, ਉਹਨਾਂ ਕੋਲੇ ਕੁਰਤਿਆਂ ਦੀ ਕਮੀ ਨਹੀਂ ਸੀ, ਵੀ ਉਹਨਾਂ ਕੋਲ ਕੁੜਤੇ ਨਹੀਂ ਹੈਗੇ ਸੀ। ਟਾਟਾਜ਼, ਬਿਰਲਾਜ਼ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ। ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਹਾਂ, ਕੋਈ ਗੱਲ ਨਹੀਂ। ਸੋ ਘੱਟੋ ਘੱਟ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਆ। ਜੇ ਖੁਸ਼ੀ ਨਹੀਂ ਦੇ ਸਕਦੇ, ਘੱਟੋ ਘੱਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼।
ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਹੋ, ਪਬਲਿਕ ਬਹੁਤ ਵੱਡੀ ਹੈ ਜੀ। ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ, ਤੁਸੀਂ ਪੁੱਛੋਗੇ ਭਾਈ ਵੀ ਇੰਨੇ ਸਾਲ ਤਾਂ ਤੁਹਾਡੇ ਟੈਨਿਓਰ 'ਚ ਹੀ ਲੰਘ ਗਏ ਸਾਡੇ, ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ? ਕਈਆਂ ਦਾ ਕੰਮ ਹੀ ਇਹ ਹੈ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ, ਮੈਂ ਪਤਾ ਨਹੀਂ ਕੀ ਮਾੜਾ ਕਰਤਾ। ਮੈਂ ਤਾਂ ਪੜ੍ਹਦਾ ਤੜਕੇ ਉੱਠ ਕੇ, ਚਲੋ ਜੀ ਮੈਨੂੰ ਗਾਲਾਂ, ਅੱਛਾ ਚਲੋ ਦੇ ਦੇਣਾ, ਦੇ ਜਾਓ, ਕੀ ਫਰਕ ਪੈਂਦਾ? ਜੋ ਉਖਲੀ 'ਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ, ਠੀਕ ਹੈ ਨਾ? ਜਿੰਨੇ ਚਿਰ ਪਬਲਿਕ, ਜਿੰਨੇ ਚਿਰ ਲੋਕ, ਜਿੰਨੇ ਚਿਰ ਪੰਜਾਬੀ ਮੇਰੇ ਨਾਲ ਨੇ, ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਹੀ ਜਾਓ। ਇਹ ਤਾਂਹੀਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ, ਉਹ ਸਾਡੇ ਕੋਲੇ ਆ ਗਈਆਂ। ਬਸ ਆਹੀ ਫਰਕ ਹੈ ਬਸ ਇਹਨਾਂ ਨੂੰ ਵੀ ਇਹ ਕਿਉਂ ਬਹਿ ਗਏ ਯਾਰ, ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਿਜ਼ਰਵ ਰੱਖੀਆਂ ਹੋਈਆਂ ਸੀ। ਗਾਹਾਂ ਪੁੱਤ, ਭਤੀਜੇ, ਸਾਲੇ, ਜੀਜੇ, ਗਾਹਾਂ ਦੀ ਗਾਹਾਂ ਚੱਲੀ ਜਾਂਦਾ ਕੰਮ। ਆਪਾਂ ਤਾਂ ਆਪ ਹੱਥ ਖੜ੍ਹੇ ਕਰਤੇ ਸੀਗੇ ਪਬਲਿਕ ਨੇ ਤਾਂ ਵੀ ਇਹੀ ਆਇਆ ਕਰਨਗੇ ਬਸ, ਵੀ ਹੁਣ ਕਰੀਏ ਕੀ, ਇਹੀ ਆਉਂਦੇ ਹੁੰਦੇ ਨੇ, ਇਹੀ ਆਇਆ ਕਰਨਗੇ। ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸੁਮੱਤ ਬਖਸ਼ਤੀ ਕਿ ਚਲੋ ਯਾਰ ਕੁਛ, ਬਸ ਮੈਂ ਵੀ ਆਪਦਾ ਕਰੀਅਰ ਛੱਡ ਕੇ ਹੀ ਆਇਆ ਜੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਉੱਧਰ ਬਥੇਰੇ ਕਮਾਈ ਜਾਂਦਾ ਸੀ, ਮੈਨੂੰ ਕੀ ਲੋੜ ਸੀ? ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ, ਇਹੀ ਤਾੜੀਆਂ ਮਾਰਦੇ ਸੀ। ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ, ਉਹੀ ਟੀਵੀ ਚੈਨਲ ਕਹਿੰਦਾ ਹੁੰਦਾ ਸੀ, "ਭਗਵੰਤ ਮਾਨ ਪੰਜਾਬ ਦੀ ਸ਼ਾਨ।" ਹੁਣ ਉਹੀ ਚੈਨਲ ਕਹਿੰਦਾ, "ਇਹ ਬੰਦਾ ਹੀ ਬਹੁਤ ਮਾੜਾ ਹੈ, ਬਹੁਤ ਬੰਦਾ ਮਾੜਾ ਹੈ।" ਕਿਉਂਕਿ ਮੈਂ ਉਦੋਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ। ਸਮਝ ਗਏ ਕਿਹੜੇ ਚੈਨਲ ਉਹ ਉੱਥੇ ਖੜ੍ਹੇ ਵੀ ਹੋਣੇ, ਉਹ ਦਿਖਾਉਣੇ ਨਹੀਂ, ਇਹ ਨਹੀਂ ਦਿਖਾਉਂਦੇ, ਇਹ ਕੱਟ ਦੇਣਗੇ ਕਿ ਇਹ ਕੱਟ ਦਿਓ, ਇਹ ਕੱਟ ਦਿਓ, ਜੇ ਥੋੜ੍ਹਾ ਜ਼ਿਆਦਾ ਸੱਚ ਹੈ ਕੱਟ ਦਿਓ। ਸੋ ਪਤਾ ਕੀ ਹੈ, ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਹੈ, ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ। ਬਥੇਰੀ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ, ਉਹ ਚੈਨਲ ਵਾਲਿਆਂ ਨੇ, ਨਹੀਂ ਬਣਾ ਸਕੇ ਉਹ ਕੁਛ। ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ, ਕੀ ਕਰੀਏ ਫਿਰ ਹੁਣ? ਬਥੇਰੇ ਲੇਖ ਲਿਖ ਕੇ ਦੇਖ ਲਏ ਅਖਬਾਰਾਂ ਨੇ ਵੀ ਆਹ ਹਾ ਹਾ, ਇਹੀ ਆਉਣਗੇ ਹੁਣ ਤਾਂ 25 ਸਾਲ, ਪਤਾ ਨਹੀਂ ਕੀ, ਅੱਜ 25 ਬੰਦੇ ਆਏ ਨਹੀਂ ਬਾਈ, ਅੱਜ 25 ਬੰਦੇ ਆਏ ਨਹੀਂ। ਇਹ ਕੁਦਰਤ ਹੈ ਜੀ, ਪਰਮਾਤਮਾ, ਉਹਨੂੰ ਸਮਝਦੇ ਕੱਖ ਨਹੀਂ ਇਹ। ਉਹ ਕਹਿੰਦੇ, "ਲੈ, ਰੱਬ ਕੀ ਹੈ?" ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ। ਫਿਰ ਉਹ ਦਿਖਾਉਂਦਾ ਹੈ, ਰੱਬ ਦੀ ਚੱਕੀ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ, ਮੱਤ ਮਾਰਦਾ। ਫਿਰ ਮੱਤ ਵੱਜ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ। ਪਰ ਲੋਕ ਆਪੇ ਕਹਿਣ ਲੱਗੇ, "ਚੰਗਾ ਭਲਾ ਘਰ ਸੀ ਯਾਰ, ਦੇਖ ਲੈ, ਦਿਨਾਂ 'ਚ ਹੀ ਉੱਜੜ ਗਿਆ।" ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ, ਦੇਖਦੇ ਹਾਂ, ਕੋਈ ਮਾੜੀ ਔਲਾਦ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ, ਦੇਖ ਲੈ ਦਿਨਾਂ 'ਚ ਉਜਾੜਤਾ ਬਈ। ਮੱਤ ਵੱਜ ਜਾਂਦੀ ਹੈ ਫਿਰ।
ਸੋ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ। ਜਦੋਂ ਤੁਹਾਡੇ ਕੋਲ ਕੋਈ ਬੰਦਾ ਆਊਗਾ, ਕਿਸੇ ਵੀ ਪੋਸਟ ਤੇ ਬੈਠੇ ਹੋਵੋਗੇ, ਬੜੀ ਉਮੀਦ ਨਾਲ ਆਊਗਾ। ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪਦੇ ਦਸਤਖਤਾਂ ਨਾਲ ਜਾਂ ਮੋਹਰ ਲਾ ਕੇ, ਕੀ ਪਤਾ ਉਹਦੀ ਜ਼ਿੰਦਗੀ 'ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ, ਉਹਦੀ ਜ਼ਿੰਦਗੀ ਬਦਲ ਸਕਦੀ। ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ। ਸਭ ਦੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ। ਇਹ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5, 1 ਵਜੇ ਲੰਚ ਸ਼ੁਰੂ ਹੋ ਗਿਆ, 3 ਵਜੇ ਤੱਕ ਲੰਚ ਚੱਲਿਆ, 3:45 ਵਜੇ ਤੱਕ ਤੀਲੀ ਜੀ, 4 ਕੁ ਵਜੇ ਕਹਿਣਾ ਚਾਹ ਪੀ ਲਈਏ, ਖੜ੍ਹ ਜੋ, 4 ਘੰਟੇ, 3 ਘੰਟੇ ਰੋਟੀ ਖਾਈ ਜਾਣੀ ਹੈ। ਲੋਕ ਉੱਥੇ ਇਕੱਠੇ ਹੋਏ ਬੈਠੇ ਰਹਿੰਦੇ ਆ ਯਾਰ, ਖਾਣ ਯਾਰ, ਠੀਕ ਹੈ ਨਾ? ਤਾਂਹੀਓ ਅਸੀਂ ਟਾਈਮ ਚੇਂਜ ਕਰਕੇ ਦੇਖਿਆ ਸੀਗਾ ਵੀ ਰੋਟੀ ਘਰੋਂ ਖਾ ਕੇ ਲੈ ਚੱਲ ਜਿਆ ਕਰੋ ਐਂ, ਵੀ ਉਹ ਜਿਹੜੇ 2-3 ਘੰਟੇ ਬਚ ਜਾਣ। ਕਾਮਯਾਬ ਸੀ ਤਰੀਕਾ ਉਹ। ਸੋ ਪਬਲਿਕ ਜਿਹੜੀ ਹੈ ਉਹਨੂੰ ਪ੍ਰੈਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ। ਦੋ ਕਿਸਮ ਦੇ ਬੰਦੇ ਹੁੰਦੇ ਆ ਜੀ, ਜਾਂ ਤਾਂ ਇਹ ਕਹਿ, ਜਦੋਂ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂ ਤਾਂ ਲੋਕ ਇਹ ਕਹਿੰਦੇ ਆ, ਸ਼ੁਕਰ ਆ ਯਾਰ, ਬੰਦਾ ਵਧੀਆ ਨਹੀਂ ਸੀ, ਚਲੋ ਬੁਲਾ ਲਿਆ ਰੱਬ ਨੇ। ਕਈ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਤੇ ਮਤਲਬ ਲੋਕ ਕਹਿੰਦੇ ਨੇ ਯਾਰ, ਆਹ ਤਾਂ ਰੱਬ ਨੇ ਵੀ ਜ਼ੁਲਮ ਕੀਤਾ, ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ ਸੀ। ਐਦਾਂ ਹੀ ਮੁਲਾਜ਼ਮ ਹੁੰਦੇ ਆ। ਕਈ ਮੁਲਾਜ਼ਮਾਂ ਬਾਰੇ ਇਹ ਹੁੰਦਾ ਯਾਰ ਵੀ ਸ਼ੁਕਰ ਹੈ ਇਹਦੀ ਬਦਲੀ ਹੋ ਗਈ ਯਾਰ ਇੱਥੋਂ, ਬੜਾ ਇਹਨੇ ਖੂਨ ਚੂਸਿਆ ਯਾਰ 5 ਸਾਲ ਇੱਥੇ। ਕਈਆਂ ਬਾਰੇ ਜਦੋਂ ਬਦਲੀ ਹੋ ਜੇ, ਧਰਨੇ ਦਿੰਦੇ ਆ ਲੋਕ ਵੀ ਨਾ ਨਾ, ਇਹਨੂੰ ਨਾ ਬਦਲੋ ਜੀ, ਇਹ ਬੰਦਾ ਬਹੁਤ ਵਧੀਆ। ਦੇਖ ਲਓ ਹੁਣ ਕਿਹੜਾ ਬਣਨਾ ਤੁਹਾਡੇ ਤੇ ਆ। ਸੋ ਇਸ ਕਰਕੇ ਆਪਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ 'ਚ ਕਿ ਤੁਹਾਡੇ ਬਿਨਾਂ ਸਰੇ ਨਾ। ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ। ਅੱਛਾ, ਕੀ ਨਾਂ ਹੈ? ਹਾਂ, ਨਾਂ ਅੱਛਾ। ਕੋਈ ਨਹੀਂ, ਕਹਿੰਦਾ ਇਹ ਰੱਖ ਦੇ। ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਤਾ। ਕਹਿੰਦਾ ਦੁਨੀਆ ਦਾ ਟੂਰ ਲਾ ਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮਿਆ ਉਹਨੇ। ਉਹ ਗਈ ਘੁੰਮਣ, 1.5, 2, 1.75 ਮਹੀਨੇ ਬਾਅਦ ਆ ਗਈ। ਕਹਿੰਦੀ ਜੀ ਮੈਂ ਉਹੀ ਹਾਂ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ। ਹਾਂ ਪਿਆ। ਲੈ ਕਹਿੰਦਾ ਅਕਸੈਪਟਡ, ਸਵੀਕਾਰ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ।
ਮੈਨੂੰ ਲੱਖ ਡਾਲਰ ਦਿੱਤਾ, ਮੈਂ ਉਧਰ ਘੁੰਮ ਕੇ ਆਈ ਹਾਂ, ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ, ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ, ਮੈਂ ਤੈਨੂੰ ਭੇਜਤਾ, ਅਸਤੀਫਾ ਤੇਰਾ ਰੱਖ ਲਿਆ, ਪਰ ਤੈਨੂੰ ਭੇਜਤਾ। ਜੇ ਕਹਿੰਦਾ 3-4 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਹੈ, ਮੇਰੇ ਦਫ਼ਤਰ ਦੇ ਵੀ ਉਹ 4-5 ਦਿਨ ਤੋਂ ਆਈ ਨਹੀਂ ਜੀ, ਉਹਦਾ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ, ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ, ਮੈਂ ਤੈਨੂੰ 4-5 ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਵਧਾ ਦਾਂਗੇ ਜਾਂ ਕੁਝ ਵੀ, ਤੂੰ ਆ ਜਾ ਵਾਪਸ। ਕਹਿੰਦਾ, 1.75 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਕਹਿੰਦਾ, ਫਿਰ ਜੀ ਇੰਨਾ ਚਿਰ ਸਰ ਗਿਆ, ਹੁਣ ਆ ਵੀ ਸਰ ਜੂ, ਜਾ ਚੱਲ ਜਾ।